ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆਪਣਾ ਫੁਹਾਰਿਆਂ ਵਾਲਾ ਰਹਿੰਦਾ ਸੀਗਾ ਪ੍ਰੋਜੈਕਟ ਲੱਗਣ ਵਾਲਾ, ਤੇ ਲੱਗ ਚੁੱਕਿਆ ਉਹ, ਤੁਸੀਂ ਦੇਖ ਸਕਦੇ ਹੋ ਚੱਲਦੇ। ਪਹਿਲਾਂ ਲਾਈਟ ਹੈ ਨਹੀਂ ਸੀਗੀ, ਤੇ ਜਮਾਂ ਇੱਕ ਕਿਵੇਂ ਮੀਂਹ ਪਿਆ ਹੁੰਦਾ ਇਸ ਤਰ੍ਹਾਂ ਪਾਣੀ ਵਧੀਆ, ਨਾਲੇ ਫਸਲ ਧੋਤੀ ਜਾਂਦੀ ਆ, ਐਵੇਂ ਆ, ਬਹੁਤ ਵਧੀਆ। ਤੇ ਇਸ ਚੀਜ਼ 'ਤੇ ਵੀ ਸਬਸਿਡੀ ਆ, ਤੇ ਬਹੁਤ ਵਧੀਆ ਚੀਜ਼ ਆ ਇਹ। ਅੱਧੇ ਪਾਣੀ ਦੀ ਖਪਤ ਹੋਇਆ ਕਰੂਗੀ ਹੁਣ। ਪਹਿਲਾਂ ਅਸੀਂ ਥੋੜ੍ਹਾ ਜਿਹਾ ਔਖਾ ਸੀਗਾ, 4-5 ਦਿਨ ਵਾਰੀ ਔਖਾ ਹੋਇਆ, ਹਫ਼ਤੇ 'ਚ ਪਾਉਣਾ ਹੁੰਦਾ ਇਹਨਾਂ 'ਚ ਇੱਕ ਵਾਰੀ, ਗਰਮੀਆਂ 'ਚ ਦੋ ਵਾਰੀ। ਤੇ ਬਹੁਤ ਵਧੀਆ ਪ੍ਰੋਜੈਕਟ ਆ, ਆਪਾਂ ਨੂੰ ਲਾਉਣਾ ਚਾਹੀਦਾ ਹੈ ਨਾ। ਜੇ ਭਾਗ ਮੰਨ ਕੇ ਚੱਲੋ ਇੱਕ ਤਰ੍ਹਾਂ ਦੇ ਆਪਾਂ ਨੂੰ ਅੱਡੋ ਅੱਡ ਥੋੜ੍ਹੀ ਖੇਤੀ ਬਦਲਵੀਂ ਕਰਨੀ ਚਾਹੀਦੀ ਆ। ਤੇ ਪਹਿਲਾਂ ਤਾਂ ਜ਼ਿਆਦਾ ਪੈਸੇ ਸੀ, ਹੁਣ ਤਾਂ ਇਹਨਾਂ ਨੇ ਵਧੀਆ ਕਰਤਾ, ਘਟਾ ਤੇ। ਉਹ ਪਰਸਨਲ ਗੱਲਾਂ ਨੇ ਹੈ ਨਾ, ਮਿਲ ਕੇ ਦੱਸੀਆਂ ਜਾਂਦੀਆਂ, ਚਲੋ ਵੀਡੀਓ 'ਚ ਆਪਾਂ ਕਾਹਨੂੰ ਉਹ ਕਰਨਾ। ਤੇ ਬਹੁਤ ਵਧੀਆ ਚੀਜ਼ ਆ ਇਹ। ਅੱਧੇ ਪਾਣੀ ਦੀ ਅੱਧੇ ਟਾਈਮ 'ਚ ਖਪਤ ਹੁੰਦੀ ਆ। 1 ਏਕੜ 'ਚ 40 ਲੱਗੇ ਨੇ ਇਹ, 40 ਫੁਹਾਰੇ। ਇੱਕ ਲਾਈਨ ਦੇ ਵਿੱਚ 10 ਨੇ, ਚਾਰ ਲਾਈਨਾਂ ਨੇ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਤਰੀਕੇ ਨਾਲ ਚੱਲਦੇ ਨੇ, ਬਹੁਤ ਵਧੀਆ ਪ੍ਰੈਸ਼ਰ ਆ। ਇਹ ਘੱਟ ਵੀ ਜਾਂਦੇ ਨੇ ਥੋੜ੍ਹੇ ਜਿਹੇ ਤੇ ਵੱਧ ਵੀ ਜਾਂਦੇ ਨੇ। ਮੈਨੂੰ ਬਹੁਤ ਵਧੀਆ ਸਿਸਟਮ ਲੱਗਿਆ। ਦੇਖੋ ਨੇੜੇ ਆ ਕੇ ਤਾਂ ਥੋੜ੍ਹਾ ਕੈਮਰੇ 'ਚ ਘੱਟ ਦਿੰਦਾ, ਇਹਦਾ ਜਮਾਂ ਕਿਵੇਂ ਮੀਂਹ ਪਿਆ ਹੁੰਦਾ ਧਰਤੀ ਨੂੰ ਐਂ ਕਰ ਦਿੰਦੇ ਆ 10 ਮਿੰਟਾਂ 'ਚ ਕੁੱਲ। ਤੇ ਵਧੀਆ ਬੱਤ ਦਾ ਪਾਣੀ ਪੈਂਦਾ, ਨਾਲੇ ਜੇ ਆਪਾਂ ਊਂ ਵੀ ਬਾਗਬਾਨੀ ਆ ਹੈ ਨਾ, ਉਹ ਚੀਜ਼ 'ਚ ਵੀ ਵਧੀਆ ਬੂਟੇ ਧੋਤੇ ਜਾਂਦੇ ਆ। ਹੁਣ ਬੂਟੇ ਲੱਗਣੇ ਨੇ ਇਸ ਚੀਜ਼ ਦੇ ਵਿੱਚ, ਆਪਣੇ ਬੂਟੇ ਲਾ ਕੇ ਜਾਣਗੇ ਉਹ, ਤੋਂ ਬਾਅਦ ਬਾਗਬਾਨੀ ਦਾ ਸਿਸਟਮ ਤਿਆਰ ਹੋਊ। ਤੇ ਆਪਣੇ ਮੋਟਰ 'ਤੇ ਲਾਇਆ ਹੋਇਆ ਇਹਨਾਂ ਨੇ ਸਿਸਟਮ, ਦੇਖ ਸਕਦੇ ਹੋ ਤੁਸੀਂ। ਕਦੋਂ ਉਹਨਾਂ ਨੇ ਬੂਟੇ ਲਾ ਤੇ ਕਦੋਂ, ਤੇ ਉਦੋਂ ਬਾਅਦ ਉਦੋਂ ਵੀ ਵਧੀਆ ਬੂਟੇ, ਬੂਟਿਆਂ 'ਚ ਜ਼ਿਆਦਾ ਕਾਮਯਾਬ ਹੈ, ਕਿਉਂਕਿ ਬੂਟੇ ਧੋਤੇ ਜਾਇਆ ਕਰਨਗੇ ਗਰਮੀ 'ਚ। ਆਪਾਂ ਊਂ ਪਾਣੀ ਲਾਉਂਦੇ ਹਾਂ ਤੇ ਜ਼ਿਆਦਾਤਰ ਇਹ ਤਕਨੀਕ ਵਧੀਆ, ਇੱਕ ਤਰ੍ਹਾਂ ਦਾ ਨਹਾਉਣ ਵਾਲਾ ਕੰਮ ਹੀ ਹੋ ਜਾਂਦਾ, ਕਿਹੋ ਜਿਹੇ ਬੂਟਿਆਂ ਨੂੰ ਨਵ੍ਹਾ ਤਾ, ਬਹੁਤ ਵਧੀਆ। ਤੇ ਇਸ ਕਰਕੇ ਵਧੀਆ ਮਿੱਟੀ ਚੈੱਕ ਕਰ ਲਈ ਉਹਨਾਂ ਨੇ, ਬਸ ਹੁਣ ਉਹ ਕਰਨਗੇ ਵੀ ਕਿ ਕਾਹਦਾ ਬਾਗ ਲਾਈਏ, ਕਿਹੜੇ ਬੂਟੇ ਲਾਈਏ, ਵੀ ਆਪਦਾ ਤਰੀਕੇ ਨਾਲ ਉਹਨਾਂ ਦਾ। 5-5 ਸਾਲ ਦੇ ਬੂਟੇ ਲਾਉਣਗੇ ਉਹ, ਦੂਜੇ ਸਾਲ ਫਲ ਦੇਣ ਲੱਗ ਜਾਣਗੇ। ਸਾਰਿਆਂ ਨੂੰ ਕਹਿੰਦਾ ਮੈਂ ਤਾਂ ਹੈ ਨਾ ਵੀ ਜੇ ਵਾਹਣ ਮੰਨ ਕੇ ਚਲੋ ਖੇਤੀ ਆਪਾਂ ਕਣਕ ਝੋਨੇ ਤੋਂ ਥੋੜ੍ਹੀ ਜਿਹੀ ਸਾਈਡ ਹੌਲੀ ਹੌਲੀ ਅਪਣਾਈਏ ਹੈ ਨਾ, ਅੱਗੇ ਵਧੀਏ, ਨਾਲੇ ਤਾਂ ਕਮਾਈ ਵਧੀਆ ਇਸ ਚੀਜ਼ 'ਚ।
ਤੇ ਜੇ ਆਪਾਂ ਆਪ ਵੀ ਕਰ ਲਈਏ, ਆਪਾਂ ਕੁਛ ਕੁ ਆਪ ਹੀ ਤਕਨੀਕ ਨਾਲ, ਜਿਵੇਂ ਤਕਨੀਕ ਨਾਲ ਆਪਾਂ ਖਾਣ ਜੋਗਰੀ ਘਰੇ ਅੱਡ ਬੀਜ ਲਿਆ ਕਰੀਏ ਤੇ ਉਹਦੇ ਵਿੱਚ ਇਹ ਰੇਹ ਪਾਓ, ਹੈ ਨਾ। ਤੇ ਬਿਨਾਂ ਆਪਾਂ ਆਪਦੀ ਸਿਹਤ ਜ਼ਰੂਰੀ ਆ ਸਭ ਤੋਂ ਪਹਿਲਾਂ। ਤੇ ਸਰਦਾਰ ਬਿਕਰਮਜੀਤ ਸਿੰਘ ਜੀ ਰੰਧਾਵਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਜੋੜਿਆ ਇਸ ਚੀਜ਼ ਵੱਲ। ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਏਡੀ ਵੱਡੀ ਸੋਚ ਲੈ ਕੇ ਚੱਲੇ। ਅੱਜ 14-15 ਸਾਲ ਹੋ ਗਏ ਲੱਗਿਆ ਹੋਇਆ ਨੂੰ, ਹੈ ਨਾ। ਜੇ ਸਮਰਾਲੇ ਉਹਨਾਂ ਦਾ ਹੈੱਡ ਆਫਿਸ ਆ, ਦਫ਼ਤਰ ਆ, ਤੇ ਪੁੱਛੋਗੇ, ਕਿੱਥੋਂ ਮਰਜ਼ੀ ਪੁੱਛ ਸਕਦੇ ਹੋ ਤੁਸੀਂ ਉਹਨਾਂ ਬਾਰੇ। ਬਹੁਤ ਵਧੀਆ ਨੇਕ ਸੁਭਾਅ ਦੇ ਇਨਸਾਨ ਨੇ, ਬਹੁਤ ਵਧੀਆ ਬੰਦੇ ਨੇ, ਰੱਬ ਰੂਪੀ ਬੰਦੇ ਨੇ ਇੱਕ ਤਰ੍ਹਾਂ ਦੇ ਮੈਂ ਕਹਿ ਸਕਦਾ ਉਹਨਾਂ ਨੂੰ, ਸੱਚੇ ਸੁੱਚੇ ਬੰਦੇ। ਤੇ ਮਿਲ ਕੇ ਹਰ ਕੋਈ ਦੇਖ ਕੇ ਉਹਨਾਂ ਨੂੰ ਦਫ਼ਤਰ 'ਚ ਜਾ ਕੇ ਫਿਰ ਪ੍ਰੋਜੈਕਟ ਚਲਾਓ, ਤੁਹਾਨੂੰ ਆਪੇ ਪਤਾ ਲੱਗ ਜੂਗਾ। ਮੈਂ ਵੀ ਕਦੋਂ ਗਿਆ ਸੀ ਤਾਂ ਮਿਲ ਕੇ ਉਹਨਾਂ ਨੂੰ ਪਤਾ ਲੱਗਦਾ, ਗੱਲਾਂ ਜਿਹੜੀਆਂ ਉਹ ਦੱਸਦੇ ਨੇ। ਆਪਣੀ ਧਰਤੀ ਤੱਕ ਨੂੰ ਕੈਂਸਰ ਹੋ ਰਿਹਾ ਹੈਗਾ। ਸਮਰਾਲੇ ਕੋਲ ਹੀ ਹੈ, 40 ਕਿੱਲਿਆਂ ਦਾ ਬਾਗਲ ਮਾਰਤਾ ਸਰਕਾਰ ਨੇ, ਉੱਥੇ ਕੁਛ ਨਹੀਂ ਬੀਜ ਸਕਦੇ। ਆਪਾਂ ਨੂੰ ਧਰਤੀ ਬਚਾਉਣੀ ਵੀ ਪਊ, ਐਂ ਨਹੀਂ ਵੀ ਧਰਤੀ ਹੈਗੀ ਆ, ਆਪਾਂ ਨੂੰ ਧਰਤੀ ਬਚਾਉਣੀ ਵੀ ਪਊ। ਆਪਾਂ ਜ਼ਹਿਰੀਲੀ ਇੰਨੀ ਕਰਤੀ ਰੇਹਾਂ ਸਪਰੇਹਾਂ ਪਾ ਕੇ, ਸਰਕਾਰਾਂ ਦੀਆਂ ਨੀਤੀਆਂ ਇੰਨੀਆਂ ਗੰਦੀਆਂ ਨੇ, ਹੈ ਨਾ। ਤੇ ਇਹ ਚੀਜ਼ ਵੱਲ ਧਿਆਨ ਦੇਣਾ ਪੈਣਾ ਆਪਾਂ ਨੂੰ ਸਾਰਿਆਂ ਨੂੰ। ਤੇ ਆਪਾਂ ਖਾਸ ਤੌਰ 'ਤੇ ਤੁਸੀਂ ਪਾ ਕੇ ਦੇਖੋ ਘਰੇ ਬਣਾ ਕੇ ਰੇਹ, ਤੇ ਵੀ ਕਣਕ ਆਪਾਂ 1 ਏਕੜ ਜਾਂ 2 ਏਕੜ ਕਿਹੜੀ ਘਰੇ ਰੱਖਦੇ ਹਾਂ ਖਾਣ ਖਾਤਰ, ਹੈ ਨਾ, ਆਪਦੇ ਲਈ, ਉਹ 'ਚ ਪਾਓ ਇਹ। ਆਪਣੀ ਤਾਂ ਸਾਰੀ, ਹੈ ਨਾ, ਹੌਲੀ ਹੌਲੀ ਕਦੋਂ ਪਤਾ ਲੱਗ ਗਿਆ। ਪਰ ਇੱਕ ਵਾਰੀ ਤੁਸੀਂ ਜੇ ਕਿਸੇ ਨੂੰ ਡਰ ਲੱਗਦਾ ਹੁੰਦਾ ਵੀ ਐਂ ਨਾ ਹੋ ਜੇ, ਘੱਟ ਨਾ ਹੋ ਜੇ, ਥੋੜ੍ਹਾ ਜਿਹਾ ਫਰਕ ਤਾਂ ਪੈਂਦਾ, ਉਹੋ ਜਿਹਾ ਰੇਟ ਵੀ ਵਧੀਆ ਮਿਲਦਾ ਗਾ, ਕਿਉਂਕਿ ਲੋਕ ਚਾਹੁੰਦੇ ਨੇ ਵੀ ਸਾਨੂੰ ਮਿਲੇ ਚੀਜ਼ ਵਧੀਆ ਸਾਫ਼ ਸੁਥਰੀ। ਤੇ ਇਹ ਚੀਜ਼ ਮੰਡੀਆਂ ਵੀ ਅਲੱਗ ਲੱਗਣ ਲੱਗ ਜਾਣਗੀਆਂ। ਧੰਨਵਾਦ ਜੀ।